ਤੁਸੀਂ ਬੜੇ ਧਿਆਨ ਨਾਲ ਸੁਣ ਰਹੇ ਹੋ, thank you so ਮੱਚ ਤੁਹਾਡਾ ਜੀ ਸਾਹਿਬ। ਮੈਂ ਸੁਣਾਉਣਾ ਕਿੰਨੇ ਆਏ ਕਿੰਨੇ ਗਏ। ਓਏ ਇਹ ਤੁਸੀਂ ਵੀ ਲੇਟ ਸਟਾਰਟ ਹੋਏ ਜੇ, ਤੁਹਾਡਾ ਇਹ ਪਿੰਡਾਂ ਵਾਲੇ ਸੰਗ ਹੀ ਮੰਨਦੇ ਰਹਿੰਦੇ। ਜਿਹਨੂੰ ਘਰੇ ਬੁਲਾ ਲਈਏ, ਕਿਸੇ ਨੂੰ ਘਰੇ ਬੁਲਾਉਣਾ ਸਭ ਤੋਂ ਵੱਡਾ ਮਾਣ ਸਤਿਕਾਰ ਹੁੰਦਾ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਆ, ਅਕਸਰ ਬਜ਼ੁਰਗ ਕਹਿੰਦੇ, ਫਲਾਣਾ ਬੰਦਾ ਘਰੇ ਲਿਆਉਣ ਵਾਲਾ ਨਹੀਂ, ਉਹਨੂੰ ਬਾਹਰ ਹੀ ਮਿਲ ਆਓ। ਇਸ ਕਰਕੇ ਜਿਹਨੂੰ ਘਰੇ ਬੁਲਾਇਆ ਜਾਂਦਾ ਬੜੀ ਮਾਣ ਵਾਲੀ ਗੱਲ ਆ। ਅਸੀਂ ਤੁਹਾਡੇ ਪਰਿਵਾਰ 'ਚ ਆਏ ਆ, ਇਸ ਤੋਂ ਵੱਡੀ ਕੋਈ ਮਾਣ ਵਾਲੀ ਗੱਲ ਨਹੀਂ ਹੋ ਸਕਦੀ। ਉਹ ਇਹ ਮਰ ਜਾਓ, ਕਿੱਥੋਂ ਲਈ ਆਉਂਦੀਆਂ ਪੈਸੇ ਤੋਂ ਇਹ ਟਿੱਡੀਆਂ ਟਿੱਡੀਆਂ ਮੰਮੀ ਕੋਲ? ਆਏ ਜਿਉਂਦੀਆਂ ਰਹੋ ਮੇਰੀਆਂ ਭੈਣਾਂ, ਖੁਸ਼ ਰਹੋ। ਬੋਲ ਮਿੱਟੀ ਦਿਆ ਜਿਹੜੀਆਂ ਸੂਰਤਾਂ ਚੜਨ ਚੁਬਾਰਿਆਂ ਤੇ, ਇੱਕ ਦਿਨ ਚਿਖਾ ਤੇ ਚੜਦੀਆਂ ਵੇਖੀਆਂ। ਜਿਨ੍ਹਾਂ ਜ਼ੁਲਫਾਂ ਨੂੰ ਅਤਰ ਦੇ ਤੇਲ ਲੱਗੇ, ਵਾਂਗ ਘਾਸ ਦੇ ਸੜਦੀਆਂ ਵੇਖੀਆਂ।